ਉਤਕਰਸ਼ ਆਯੁਰਵੈਦਾ ਸੰਧਵਾਂ ਪਿੰਡ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ। ਹੁਣ ਅਸੀਂ ਬੈਠੇ ਹਾਂ ਉਤਕਰਸ਼ ਆਯੁਰਵੈਦਾ ਸੰਧਵਾਂ ਪਿੰਡ ਦੇ ਵਿੱਚ। ਇੱਥੇ ਬਹੁਤ ਸਪੈਸ਼ਲਿਟੀ ਹੈ। ਇੱਥੇ ਆਯੁਰਵੈਦਿਕ ਦੇ ਸਾਰੇ ਟਰੀਟਮੈਂਟਸ ਬਹੁਤ ਅੱਛੇ ਢੰਗ ਨਾਲ ਕੀਤੇ ਜਾਂਦੇ ਨੇ ਔਰ ਕੁਆਲੀਫਾਈਡ ਡਾਕਟਰਸ ਹੈ ਇੱਥੇ, ਔਰ ਟੋਟਲ ਟਰੀਟਮੈਂਟ ਤੁਹਾਨੂੰ 50% ਡਿਸਕਾਊਂਟ ਤੇ ਮਿਲਣਗੇ ਸਾਡੇ ਕਾਰਡ ਤੇ। ਤੁਸੀਂ ਇਹਨਾਂ ਨੂੰ ਸਾਡਾ ਕਾਰਡ ਦਿਖਾਓਗੇ ਤਾਂ ਤੁਹਾਨੂੰ 50% ਡਿਸਕਾਊਂਟ ਮਿਲੇਗਾ। ਹੁਣ ਸਾਡੇ ਕੋਲ ਬੈਠੇ ਨੇ। ਨਮਸਕਾਰ ਮੈਮ।
ਹਾਂਜੀ, ਨਮਸਕਾਰ।
ਡਾਕਟਰ ਸਾਹਿਬ, ਤੁਹਾਡਾ ਸ਼ੁਭ ਨਾਮ?
ਮੈਂ ਡਾਕਟਰ ਨੀਰੂ ਸ਼ਰਮਾ ਹਾਂ ਜੀ।
ਤੁਹਾਡੀ ਕੁਆਲੀਫਿਕੇਸ਼ਨ?
ਮੈਂ ਇੱਕ ਆਯੁਰਵੈਦਿਕ ਪ੍ਰੈਕਟੀਸ਼ਨਰ ਹਾਂ ਦਿੱਲੀ ਯੂਨੀਵਰਸਿਟੀ ਤੋਂ।
ਓਕੇ ਡਾਕਟਰ ਸਾਹਿਬ, ਤੁਹਾਡੀ ਲੋਕੇਸ਼ਨ ਕੀ ਹੈ ਜੇ ਤੁਹਾਡੇ ਕੋਲ ਕੋਈ ਪੇਸ਼ੈਂਟ ਆਉਣਾ ਚਾਹੁੰਦਾ ਹੈ ਤਾਂ?
ਅਸੀਂ main road, Faridkot road, Sandhwan, opposite bus stand ਸਾਡਾ ਉਤਕਰਸ਼ ਆਯੁਰਵੈਦਿਕ multi speciality day care centre ਹੈਗਾ।
ਤੇ ਇਹਦੇ ਵਿੱਚ ਕੀ ਕੀ ਫੈਸਿਲਿਟੀਆਂ ਹੈਗੀਆਂ?
ਅਸੀਂ ਕੇਰਲੀਅਨ ਪੰਚਕਰਮ ਕਰ ਰਹੇ ਹਾਂ, ਉਹਦੇ ਨਾਲ ਅਗਨੀਕਰਮ ਤੇ ਵਿਦਕਰਮ ਵੀ ਕਰ ਰਹੇ ਹਾਂ, ਜੋ ਕਿ ਆਪਣੀ ਪੂਰੀ ਮਾਲਵਾ ਬੈਲਟ 'ਚ we are the first ones who are doing this. ਔਰ ਇਹਦੇ ਨਾਲ ਨਾਲ ਅਸੀਂ ਸ਼ਾਰ ਸੂਤਰ ਨਾਲ ਵੀ ਐਨੋਰੈਕਟਲ ਸਰਜਰੀਜ਼ ਕਰ ਰਹੇ ਹਾਂ। ਜਿੰਨੇ ਵੀ ਬਵਾਸੀਰ, ਪਾਇਲਸ, ਫਿਸ਼ਰ, ਫਿਸਚੂਲਾ, ਪਾਇਲੋਨਿਡਲ ਸਾਈਨਸ, ਜਿਨ੍ਹਾਂ ਨੂੰ ਰਿਸਦਾ ਹੋਇਆ ਜ਼ਖਮ ਆਪਾਂ ਕਹਿ ਸਕਦੇ ਹਾਂ ਲੈਟਰਿਨ ਵਾਲੇ ਰਸਤੇ 'ਚ, ਉਹਦਾ ਵੀ ਟਰੀਟਮੈਂਟ ਅਸੀਂ ਪਿਓਰ ਆਯੁਰਵੈਦਿਕ ਸ਼ਾਰ ਸੂਤਰ ਦੇ ਨਾਲ ਕਰ ਰਹੇ ਹਾਂ। ਬਿਨਾਂ ਆਪਰੇਸ਼ਨ ਤੋਂ, ਬਿਨਾਂ ਕਿਸੇ ਤਕਲੀਫ ਤੋਂ ਅਸੀਂ ਉਹਦਾ ਟਰੀਟਮੈਂਟ ਕਰ ਰਹੇ ਹਾਂ।
ਡਾਕਟਰ ਸਾਹਿਬ, ਤੁਹਾਡੇ ਨਾਲ ਡਾਕਟਰ ਉਤਕਰਸ਼ ਜੀ ਵੀ ਬੈਠਦੇ ਹਨ, ਉਹਨਾਂ ਬਾਰੇ ਕੁਝ ਦੱਸੋ।
ਹਾਂਜੀ, ਡਾਕਟਰ ਉਤਕਰਸ਼ ਜਿਹੜੇ ਹੈ ਉਹ ਵੀ BMS qualified doctor ਨੇ। ਉਹ ਤੋਂ ਬਾਅਦ ਉਹਨਾਂ ਨੇ ਪੰਚਕਰਮਾ, ਕੇਰਲੀਅਨ ਪੰਚਕਰਮ CCRS Kerala ਤੋਂ, ਸੈਂਟਰ ਗਵਰਨਮੈਂਟ ਦੇ ਅੰਡਰ ਆਂਦਾ ਹੈ, ਉਥੋਂ ਉਹਨਾਂ ਨੇ ਪੰਚਕਰਮਾ ਦਾ ਡਿਪਲੋਮਾ ਕੀਤਾ ਹੈ ਔਰ ਸ਼ਾਰਸੂਤਰ ਜੋਧਪੁਰ ਗਵਰਨਮੈਂਟ ਕਾਲਜ ਤੋਂ ਵੀ ਉਹਨਾਂ ਨੇ ਸ਼ਾਰਸੂਤਰ ਦਾ ਸਰਟੀਫਿਕੇਸ਼ਨ ਲਈ ਹੈ।
ਬਿਊਟੀਫੁਲ, ਬਿਊਟੀਫੁਲ, ਬਹੁਤ ਅੱਛਾ। ਦੇਖੋ, ਤੁਹਾਡੇ ਨਜ਼ਦੀਕ ਕਿੰਨੇ ਹੀ ਫੈਸਿਲਿਟੀਜ਼ ਤੁਹਾਨੂੰ ਇੱਥੇ ਮਿਲ ਰਹੀ ਹੈ। ਦੇਖੋ, ਇਹ ਇਸ ਦੇ ਨਾਲ ਦਾ ਹਸਪੀਟਲ ਨਜ਼ਦੀਕ ਕਿਤੇ ਵੀ ਨਹੀਂ ਹੈ। ਇਹ ਫਸਟ ਹਸਪੀਟਲ ਇਸ ਬੈਲਟ ਦੇ ਵਿੱਚ ਹੈ। ਤੁਸੀਂ ਇਸ ਚੀਜ਼ ਦਾ ਫਾਇਦਾ ਉਠਾਓ, ਇੱਕ ਆਓ, ਸਾਰੇ ਆਓ, ਇਹਨਾਂ ਨੂੰ ਰੈਫਰੈਂਸਿਸ ਦਿਓ। ਤੋ ਡਾਕਟਰ ਸਾਹਿਬ, ਅੱਜ ਕੱਲ੍ਹ ਜਿਹੜੀ ਇਹ ਪਰਾਲੀ ਮਤਲਬ ਸਾੜੀ ਜਾ ਰਹੀ ਹੈ ਜਾਂ ਸਟੀਰੋਇਡਸ ਛਿੜਕੇ ਜਾ ਰਹੇ ਨੇ ਜਾਂ ਪੈਸਟੀਸਾਈਡ ਛਿੜਕੇ ਜਾ ਰਹੇ ਹੈ ਫਸਲਾਂ ਤੇ, ਹਰ ਇੱਕ ਖੁਰਾਕ ਦੇ ਉੱਪਰ ਪ੍ਰੀਜ਼ਰਵੇਟਿਵਸ ਲਗਾਏ ਜਾ ਰਹੇ ਨੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹ ਤਾਂ ਦੇਖੋ, ਅੱਜ ਕੱਲ੍ਹ ਸਾਰਿਆਂ ਨੂੰ ਹੀ ਪਤਾ ਹੈ ਕਿ ਇਹ ਬਹੁਤ ਗਲਤ ਹੋ ਰਿਹਾ ਹੈ ਪਰਾਲੀ ਸਾੜਨਾ। ਸਭ ਤੋਂ ਪਹਿਲਾਂ ਜਿਹੜੇ ਕਿਸਾਨ ਹੈ, ਉਹਨਾਂ ਨੂੰ ਇਹ ਗੱਲ ਸਮਝਣੀ ਚਾਹੀਦੀ ਹੈ ਕਿ ਅਸੀਂ ਆਪਣੀ ਉਪਜਾਊ ਧਰਤੀ ਨੂੰ ਸਭ ਤੋਂ ਜ਼ਿਆਦਾ ਨੁਕਸਾਨ ਦੇ ਰਹੇ ਹਾਂ। ਨੈਕਸਟ ਫਸਲ ਜਲਦੀ ਬੀਜਣ ਲਈ ਜੋ ਆਪਾਂ ਫਸਲਾਂ ਦੀ ਰਹਿੰਦ ਨੂੰ ਜਲਾ ਰਹੇ ਹਾਂ, ਉਹਦੇ ਨਾਲ ਗਰਮੈਸ਼ ਨਾਲ ਫਰਟੀਲਾਈਜ਼ਡ ਜਿਹੜੀ ਲੇਅਰ ਹੈ, ਉਹ ਖਤਮ ਹੋ ਜਾਂਦੀ ਤੇ ਉਹਨੂੰ ਹੋਰ ਉਪਜਾਊ ਬਣਾਉਣ ਲਈ ਉਹਦੇ ਤੇ ਆਪਾਂ ਪੈਸਟੀਸਾਈਡਸ ਸਪਰੇਅ ਕਰ ਰਹੇ ਹਾਂ, ਜੋ ਕਿ ਆਪਣੀ ਸਭ ਤੋਂ ਜ਼ਿਆਦਾ ਨੁਕਸਾਨਦੇਹ ਹੈ।
ਐਗਜ਼ੈਕਟਲੀ।
ਪਹਿਲਾਂ ਲੋਕ ਕਹਿੰਦੇ ਸੀ ਪਿੰਡਾਂ 'ਚ ਰਹੋ, ਪਿੰਡਾਂ ਦੇ ਆਸੇ-ਪਾਸੇ ਰਹੋ, ਉੱਥੋਂ ਦੀ ਹਵਾ ਜ਼ਿਆਦਾ ਅੱਛੀ ਹੈ। ਪਰ ਮੇਰਾ ਸਮਝਣਾ ਇਹ ਹੈ ਕਿ ਪਿੰਡਾਂ ਦੇ ਵਿੱਚ ਜਾਂ ਸੜਕਾਂ ਤੇ ਆਸੇ-ਪਾਸੇ ਖੇਤਾਂ ਦੇ ਵਿੱਚ ਸੈਰ ਕਰਨਾ ਸਭ ਤੋਂ ਜ਼ਿਆਦਾ ਖਤਰਨਾਕ ਹੈ, ਕਿਉਂਕਿ ਉਹ ਜ਼ਹਿਰੀਲੀ ਹਵਾ ਹੀ ਆਪਾਂ ਇਨਹੇਲ ਕਰ ਰਹੇ ਹਾਂ ਔਰ ਰੈਸਪੀਰੇਸ਼ਨ ਨੂੰ ਆਪਾਂ ਨੇ ਖਰਾਬ ਕਰ ਰਹੀ ਹੈ।
ਰੈਸਪੀਰੇਸ਼ਨ
ਬਾਕੀ ਤਾਂ ਇਹ ਮੀਡੀਆ ਦੇ ਵਿੱਚ, ਵੈਸੇ ਜਨਰਲ ਨਿਊਜ਼ ਦੇ ਵਿੱਚ ਵੀ ਇੰਨਾ ਕੁਝ ਆ ਰਿਹਾ, ਉਹਦੇ ਲਈ I think ਜ਼ਿਆਦਾ ਗੱਲ ਕਰਨੀ ਮੈਂ ਨਹੀਂ ਸਮਝਦੀ ਹਾਂ। ਪਰ ਇਸ ਸੈਂਟਰ ਦੀ ਇੱਕ ਜਿਹੜੀ ਬਹੁਤ ਅੱਛੀ ਸਪੈਸ਼ਲਾਈਜੇਸ਼ਨ ਹੈ, ਜੋ ਰਹਿ ਗਈ ਦੱਸਣੀ, ਉਹ ਇਹ ਹੈ ਕਿ ਅਸੀਂ ਪੇਨ ਮੈਨੇਜਮੈਂਟ ਤੇ ਕੇਰਲੀਅਨ ਪੰਚਕਰਮ ਦੇ ਨਾਲ ਕੰਮ ਕਰ ਰਹੇ ਹਾਂ।
ਬਿਊਟੀਫੁਲ।
ਜਿੰਨੇ ਵੀ ਤਰ੍ਹਾਂ ਦੇ ਨਿਊਰੋਲੋਜੀਕਲ ਪੇਨਸ ਨੇ, ਸਰਵਾਈਕਲ ਸਪੌਂਡਿਲੋਸਿਸ ਹੋ ਗਿਆ, ਟੈਨਿਸ ਐਲਬੋ ਹੋ ਗਿਆ, ਕੂਹਣੀ ਦਾ ਦਰਦ, ਫਰੋਜ਼ਨ ਸ਼ੋਲਡਰ ਜਿਹੜਾ ਕਿ ਬਾਂਹ ਉੱਪਰ ਚੱਕੀ ਨਹੀਂ ਜਾਂਦੀ, ਜਾਂ ਉਂਗਲਾਂ ਦੇ ਵਿੱਚ ਝਨਝਨਾਹਟ ਹੋਣੀ, ਉਂਗਲਾਂ ਲੌਕ ਹੋਣੀਆਂ, ਲੰਬਰ ਦੀ ਢੂਈ ਦੀ ਦਰਦ ਹੋ ਗਈ, ਲੱਤਾਂ ਦਾ ਸੁੰਨਪਨ ਹੋ ਗਿਆ, ਡਿਸਕ ਦੀ ਪ੍ਰੋਬਲਮ ਹੋ ਗਈ, ਜਨਰਲ ਭਾਸ਼ਾ 'ਚ ਜੋ ਮਰੀਜ਼ ਕਹਿੰਦੇ ਆ ਸਾਨੂੰ ਡਿਸਕ ਦੀ ਦਿੱਕਤ ਆ ਗਈ, ਉਹ ਸਭ ਟਰੀਟਮੈਂਟ ਅਸੀਂ ਆਯੁਰਵੈਦਿਕ ਕੇਰਲੀਅਨ ਪੰਚਕਰਮ ਤੇ ਅਗਨੀਕਰਮ ਵਿਦਕਰਮ ਨਾਲ ਕਰ ਰਹੇ ਹਾਂ, ਜਿਹਦੇ ਵਿੱਚ ਅਸੀਂ ਕੋਈ ਪੇਨ ਕਿਲਰ ਇੰਜੈਕਸ਼ਨ ਪੇਸ਼ੈਂਟ ਨੂੰ ਨਹੀਂ ਦਿੰਦੇ।
ਜੀ,
ਇਹ ਅਸੀਂ ਦਾਅਵਾ ਕਰਦੇ ਹਾਂ ਕਿ we are giving pain relief without giving any pain killer.
beautiful, beautiful,
So ਕਿਸੇ ਨੂੰ ਵੀ, ਤੁਹਾਨੂੰ ਜਾਂ ਕਿਸੇ ਨੂੰ ਆਸੇ-ਪਾਸੇ ਕੋਈ ਦਰਦ ਦਾ, ਨਿਊਰੋਲੋਜੀਕਲ ਪੇਨ ਦੀ ਕੋਈ ਪ੍ਰੋਬਲਮ ਹੈ ਤੇ ਤੁਸੀਂ ਸਾਡੇ ਹਸਪੀਟਲ 'ਚ ਆ ਕੇ ਫ੍ਰੀ ਕੰਸਲਟੇਸ਼ਨ ਲੈ ਸਕਦੇ ਹੋ। ਅਸੀਂ ਆਪਣੀ ਸਲਾਹ ਲਈ ਕੋਈ ਪੈਸਾ ਤੁਹਾਡੇ ਤੋਂ ਚਾਰਜ ਨਹੀਂ ਕਰਾਂਗੇ, ਕਿਉਂਕਿ ਇਹ ਨਵੀਂ ਟੈਕਨੀਕ ਹੈ।
ਬਿਊਟੀਫੁਲ, ਬਹੁਤ ਅੱਛਾ,
ਅਸੀਂ ਇਹ ਚਾਹੁੰਦੇ ਹਾਂ ਕਿ ਲੋਕਾਂ ਨੂੰ ਵੱਧ ਤੋਂ ਵੱਧ ਪਤਾ ਲੱਗੇ ਔਰ ਉਹ ਇਹਦੀ ਸੇਵਾਵਾਂ ਸਾਡੇ ਤੋਂ ਲੈ ਸਕਣ।
Beautiful.
Thank you.
Doctor Sahib, backbone ਦੇ ਜਿਹੜੇ ਪੇਨ ਹੁੰਦੀ ਹੈ, ਉਹ ਡਿਸਲੋਕੇਟ ਹੋ ਜਾਂਦੇ ਨੇ, ਉਹਦੇ ਬਾਰੇ ਵੀ।
ਹਾਂਜੀ, ਇਹ ਜਿਹੜੀ ਡਿਸਕ, ਕੋਈ ਕਹਿੰਦਾ ਅਸੀਂ ਉੱਪਰ ਚੜ੍ਹ ਰਹੇ ਸੀਗੇ, ਅਲਮਾਰੀ 'ਚ ਕੋਈ ਕੰਮ ਕਰ ਰਹੇ ਸੀ, ਨੀਚੇ ਉਤਰੇ, ਉੱਠਿਆ ਹੀ ਨਹੀਂ ਗਿਆ, ਬੈਠ ਗਏ ਔਰ MRI ਕਰਾਈ, ਡਿਸਕ ਪ੍ਰੋਲੈਪਸ ਆ ਗਿਆ। ਔਰ ਉਹਦੇ ਲਈ ਡਾਕਟਰਸ ਪਹਿਲਾਂ ਮੈਡੀਸਿਨ ਦਿੰਦੇ ਆ, ਜੇ ਨਹੀਂ ਠੀਕ ਹੁੰਦਾ ਫਿਰ ਉਹ ਕਹਿੰਦੇ ਆ ਕਿ ਢੂਈ ਦਾ ਆਪਰੇਸ਼ਨ ਕਰਾਉਣਾ ਪਏਗਾ। ਲੇਕਿਨ ਅਸੀਂ I think we have treated n number of patients with Ayurvedic treatment, ਜਿਹਦੇ ਵਿੱਚ pre disc prolapse and after the treatment that disc prolapse ਜਿਹੜੀ ਸੀਗੀ ਉਹ ਆਪਣੀ ਜਗ੍ਹਾ ਤੇ ਵਾਪਸ ਚਲੀ ਗਈ, ਜਿਹੜੀ ਪ੍ਰੋਟਰੂਜਨ ਸੀਗੀ ਉਹ ਬਾਹਰ ਆ ਗਈ ਸੀ, ਡਿਸਕ ਆਪਣੀ ਸਪੇਸ ਤੋਂ, ਉਹ ਵਾਪਸ ਸਾਡੇ ਟ੍ਰੀਟਮੈਂਟ ਨਾਲ ਹੋ ਗਈ ਔਰ ਪੇਸ਼ੈਂਟ ਨੂੰ ਉਸ ਪੇਨ ਤੋਂ ਨਿਜਾਤ ਮਿਲੀ, ਬਿਨਾਂ ਕਿਸੇ ਸਟੀਰੋਇਡਸ, ਬਿਨਾਂ ਕਿਸੇ ਪੇਨ ਕਿਲਰ ਤੋਂ।
ਵਾਓ, beautiful,
ਅਸੀਂ ਪਿਓਰ ਆਯੁਰਵੈਦਿਕ ਟ੍ਰੀਟਮੈਂਟ ਦੇ ਨਾਲ ਪਿਓਰ ਆਯੁਰਵੈਦਿਕ ਮੈਡੀਸਨ ਦਿੰਦੇ ਹਾਂ, ਜਿਹਦੇ ਨਾਲ ਇਹ ਚੀਜ਼ ਬਹੁਤ ਜ਼ਿਆਦਾ ਇਫੈਕਟਿਵ ਵੇ ਨਾਲ ਠੀਕ ਹੁੰਦੀ ਹੈ।
ਬਿਊਟੀਫੁਲ, ਵਾਹ! ਤੁਸੀਂ ਜਾਣਿਆ ਕਿੰਨਾ ਅੱਛਾ ਟ੍ਰੀਟਮੈਂਟ ਔਰ ਕਿੰਨੇ ਤੁਹਾਡੇ ਲਈ ਫਾਇਦੇਮੰਦ ਚੀਜ਼ਾਂ ਨੇ ਔਰ ਤੁਹਾਨੂੰ ਬਹੁਤ ਗਿਆਨ ਦਿੱਤਾ ਡਾਕਟਰ ਸਾਹਿਬ ਨੇ। ਦੇਖੋ, ਅਸੀਂ ਖੇਤਾਂ ਵੀ ਸੈਰ ਕਰਨ ਬਾਰੇ ਬੜਾ ਅੱਛਾ ਸੋਚਦੇ ਹਾਂ ਔਰ ਇਹ ਇਹਨਾਂ ਨੇ ਨੈਗੇਟਿਵ ਦੱਸਿਆ ਕਿ ਖੇਤਾਂ ਦੀਆਂ ਪੈਸਟੀਸਾਈਡਸ ਸਪਰੇਅ ਔਰ ਉੱਥੇ ਇੰਨੀ ਕੁ ਏਅਰ ਪੋਲੂਸ਼ਨ ਹੁੰਦਾ ਹੈ ਜਿਹਦੇ 'ਚ ਰੈਸਪੀਰੇਸ਼ਨ ਪ੍ਰੋਬਲਮਸ, ਕੋਈ ਲੰਗਸ ਦੀਆਂ ਪ੍ਰੋਬਲਮ ਆਉਂਦੀਆਂ ਨੇ। ਸੋ ਆਪ ਸਭ ਨੂੰ ਡਾਕਟਰ ਸਾਹਿਬ ਨੇ ਅਵੇਅਰ ਕੀਤਾ। ਅਸੀਂ ਬਹੁਤ ਧੰਨਵਾਦੀ ਹਾਂ ਡਾਕਟਰ ਸਾਹਿਬ ਦੇ ਔਰ ਦਰਸ਼ਕਾਂ ਦੇ ਵੀ ਧੰਨਵਾਦੀ ਹਾਂ। ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਇਹ ਕਿਹੋ ਜਿਹਾ ਲੱਗਿਆ ਔਰ ਤੁਹਾਨੂੰ ਕੀ ਮਹਿਸੂਸ ਹੁੰਦਾ ਹੈ। ਇਸ ਕਰਕੇ ਤੁਹਾਡੇ ਕਮੈਂਟਾਂ ਦੀ ਸਾਨੂੰ ਬਹੁਤ ਜ਼ਰੂਰਤ ਹੈ। ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ, ਬਹੁਤ ਬਹੁਤ ਧੰਨਵਾਦ।
ਹਾਂਜੀ, ਇਹਦੇ ਨਾਲ ਨਾਲ ਅਸੀਂ ਜਿਹੜੀ ਮੇਲ ਤੇ ਫੀਮੇਲ ਸਟਰਲਾਈਜੇਸ਼ਨ ਹੈ, ਬੰਧਤਵਾ, ਬੱਚਾ ਨਾ ਪੈਦਾ ਹੋਣਾ ਕਿਸੇ ਕਾਰਨਵਸ਼ ਵੀ, ਉਹ ਕਾਰਨ ਨੂੰ ਅਸੀਂ ਡਿਟੈਕਟ ਕਰਕੇ, ਇਨਵੈਸਟੀਗੇਸ਼ਨਸ ਕਰਾ ਕੇ, ਜਿਹੜੇ ਔਲਾਦਹੀਨ ਕਪਲਸ ਨੇ, ਹਸਬੈਂਡ ਵਾਈਫ ਨੇ, ਉਹਨਾਂ ਨੂੰ ਅਸੀਂ ਆਯੁਰਵੈਦਿਕ ਟ੍ਰੀਟਮੈਂਟ ਦੇ ਨਾਲ ਇਸ ਬੱਚੇ ਦੀ ਖੁਸ਼ੀ ਪ੍ਰਦਾਨ ਕਰਨ ਲਈ ਵੀ ਅਸੀਂ ਬਹੁਤ ਅੱਛਾ Pure Ayurvedic treatment ਕਰ ਰਹੇ ਹਾਂ।
Beautiful.
ਉਹਦੇ ਲਈ ਵੀ ਤੁਸੀਂ ਸਾਨੂੰ ਕੰਸਲਟ ਕਰ ਸਕਦੇ ਹੋ। Thank you.
ਬਹੁਤ ਅੱਛਾ ਲੱਗਿਆ ਜੀ ਡਾਕਟਰ ਸਾਹਿਬ, ਬਹੁਤ ਬਹੁਤ ਤੁਹਾਡਾ ਧੰਨਵਾਦ ਜੀ। Thank you very much, so nice of you. ਸਤਿ ਸ਼੍ਰੀ ਅਕਾਲ ਜੀ। ਹੁਣ ਅਸੀਂ ਬੈਠੇ ਹਾਂ ਡਾਕਟਰ ਉਤਕਰਸ਼ ਜੀ ਕੋਲ। ਉਤਕਰਸ਼ ਜੀ ਆਪ ਤੁਹਾਨੂੰ ਦੱਸਣਗੇ ਆਪਣੇ ਬਾਰੇ ਪਹਿਲਾਂ। ਸਤਿ ਸ਼੍ਰੀ ਅਕਾਲ ਜੀ ਡਾਕਟਰ ਸਾਹਿਬ, ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ ਦੇ ਵਿੱਚ। ਡਾਕਟਰ ਸਾਹਿਬ, ਤੁਹਾਡਾ ਸ਼ੁਭ ਨਾਮ?
Thank you sir, ਮੇਰਾ ਨਾਮ ਡਾਕਟਰ ਉਤਕਰਸ਼ ਸ਼ਰਮਾ ਜੀ।
ਤੇ ਡਾਕਟਰ ਸਾਹਿਬ, ਕੀ ਕੁਆਲੀਫਿਕੇਸ਼ਨ ਤੁਹਾਡੀ?
ਸਰ, ਮੈਂ BMS ਹੈ ਔਰ MD ਕਰ ਰਿਹਾ ਜੀ।
ਓਕੇ।
ਜੀ।
ਅੱਛਾ ਡਾਕਟਰ ਸਾਹਿਬ, ਤੁਹਾਡਾ ਜਿਹੜਾ ਇਹ ਹਸਪੀਟਲ ਹੈ ਉਤਕਰਸ਼ ਆਯੁਰਵੈਦਾ, ਇਹ ਕਿੱਥੋਂ ਪ੍ਰੇਰਨਾ ਮਿਲੀ ਤੁਹਾਨੂੰ ਇਹ ਨਾਮ ਇੰਨਾ ਅੱਛਾ ਰੱਖਣ ਦੀ?
ਸਰ, ਮੇਰੇ ਪੇਰੈਂਟਸ ਵੀ BMS doctor ਹੈ ਔਰ ਮੇਰੀ ਜਿਹੜੀ ਮੇਨ ਮੈਨੂੰ ਮੋਟੀਵੇਸ਼ਨ ਮਿਲੀ, ਮੇਰੇ ਪੇਰੈਂਟਸ ਤੋਂ ਹੀ ਮਿਲੀ ਜੀ ਔਰ ਮੇਰੇ ਨਾਮ ਤੇ ਹੀ ਮੇਰੇ ਹਸਪੀਟਲ ਦਾ ਨਾਮ ਹੈ। ਔਰ ਉਤਕਰਸ਼ ਦਾ ਮਤਲਬ ਹੀ ਸੰਸਕ੍ਰਿਤ A1 ਹੈ।
ਹਾਂ, ਬਿਲਕੁਲ, ਐਗਜ਼ੈਕਟਲੀ।
ਔਰ ਜੀ, ਉਸੇ ਕਰਕੇ ਫਿਰ ਮੇਰਾ ਹਸਪੀਟਲ ਨਾਮ ਵੀ ਮੇਰੇ ਨਾਮ ਤੇ ਹੀ ਪਿਆ।
ਅੱਛਾ ਡਾਕਟਰ ਸਾਹਿਬ, ਤੁਸੀਂ ਕੀ ਕੀ ਫੈਸਿਲਿਟੀ ਇੱਥੇ ਦੇ?
ਸਰ, ਇੱਥੇ ਸਾਡਾ ਪੰਚਕਰਮਾ ਪ੍ਰੋਸੀਜਰਸ ਵੀ ਹੋ ਰਹੇ ਆ, ਆਯੁਰਵੈਦਿਕ ਪ੍ਰੋਸੀਜਰਸ ਵੀ ਹੈ, ਨਾਲ ਨਾਲ ਸ਼ਾਰ ਸੂਤਰ ਵੀ ਅਸੀਂ ਕਰ ਰਹੇ ਹਾਂ। ਔਰ ਆਯੁਰਵੇਦ ਦੇ ਵਿੱਚ ਜੋ ਵੀ ਅਸੀਂ ਫੈਸਿਲਿਟੀਜ਼ ਐਡ ਕਰ ਸਕਦੇ ਹਾਂ ਕੋਈ ਵੀ ਪ੍ਰੋਬਲਮ ਦੇ ਲਈ, ਉਹ ਅਸੀਂ ਇੱਥੇ ਹਰ ਤਰ੍ਹਾਂ ਦੀ ਪ੍ਰੋਬਲਮ ਨੂੰ ਸੋਲਵ ਕਰਨ ਲਈ ਆਯੁਰਵੈਦਿਕ ਪ੍ਰੋਸੀਜਰ ਹੀ ਕਰਦੇ ਹਾਂ। ਮੇਨ ਪੰਚਕਰਮਾ ਹੈ, ਸ਼ਾਰ ਸੂਤਰ ਹੈ, ਲੀਚ ਥੈਰੇਪੀ ਹੈ, ਅਗਨੀਕਰਮ ਹੈ, ਵਿਦਕਰਮ ਹੈ ਔਰ ਹੋਰ ਵੀ ਹਰ ਤਰ੍ਹਾਂ ਦੇ ਅਸੀਂ।
ਡਾਕਟਰ ਸਾਹਿਬ, ਇੱਕ ਅਸੀਂ ਸੁਣਿਆ ਹੈ ਪਾਇਲਸ ਦਾ ਧਾਗੇ ਨਾਲ ਕੀਤਾ ਜਾਂਦਾ ਹੈ।
ਹਾਂਜੀ ਸਰ, ਉਹਦੇ ਲਈ ਅਸੀਂ ਇੱਕ ਸਪੈਸ਼ਲ ਇੱਕ ਸ਼ਾਰ ਸੂਤਰ ਹੁੰਦਾ ਜੀ, ਉਹਦੇ ਰਾਹੀਂ ਅਸੀਂ ਪ੍ਰੋਬਲਮ ਦਾ ਹੱਲ ਕਰਦੇ ਹਾਂ। ਪਾਇਲਸ ਹੈ, ਫਿਸ਼ਰ ਹੈ, ਫਿਸਚੂਲਾ ਹੈ, ਪਾਇਲੋਨਿਡਲ ਸਾਈਨਸ ਹੈ।
ਜੀ, ਜੀ, ਜੀ।
ਉਹ ਇੱਕ ਹੀ ਮੈਡੀਕੇਟਿਡ ਥ੍ਰੈਡ ਹੁੰਦਾ ਹੈ, ਸ਼ਾਰ ਸੂਤਰ ਕਹਿੰਦੇ ਆ ਉਹਨੂੰ। ਉਹਦੇ ਨਾਲ ਅਸੀਂ ਉਹ ਕੀ ਹੈ ਮੈਡੀਕੇਟਿਡ ਥ੍ਰੈਡ ਦੇ ਨਾਲ ਪਾਈਲ ਮਾਸ ਨੂੰ ਟਾਈ ਕਰਦੇ ਹਾਂ ਔਰ ਸ਼ੈਡ ਅਪ ਹੁੰਦਾ ਹੈ ਉਹ ਔਰ ਰਿਕਰੈਂਸ ਦੇ ਚਾਂਸਸ ਕਾਫੀ ਘੱਟ ਹੁੰਦੇ ਆ ਉਹਦੇ 'ਚ। ਜੀ। ਉਹ ਆਪਣੇ ਇਸ ਏਰੀਆ ਦੇ ਵਿੱਚ ਸ਼ਾਰ ਸੂਤਰ ਕੋਈ ਵੀ ਨਹੀਂ ਕਰ ਰਿਹਾ ਜੀ।
ਓਕੇ, very good, ਬਹੁਤ ਅੱਛਾ। ਓਕੇ ਜੀ।
ਬਹੁਤ ਅੱਛਾ। ਅੱਛਾ ਡਾਕਟਰ ਸਾਹਿਬ, ਤੁਸੀਂ ਇਹ ਜਿਹੜਾ ਟ੍ਰੀਟਮੈਂਟ ਦਿੰਦੇ ਹੋ, ਕਿ ਮੈਂ ਗੁਰਜੰਟ ਸਿੰਘ ਕੈਮਰਾਮੈਨ ਨੂੰ ਕਹਾਂਗਾ ਜਰਾ ਦਿਖਾਓ ਇਹ।
ਹਾਂਜੀ ਸਰ, ਇਹ ਲੀਚ ਥੈਰੇਪੀ ਹੈ ਜੀ।
Leech therapy.
ਹਾਂਜੀ, ਇਹਦੇ ਚ ਕੀ ਹੈ, ਡਾਇਬੀਟਿਕ ਫੁੱਟ ਹੁੰਦੇ ਆ, ਜਿਵੇਂ ਸਾਡੇ ਕੋਲ ਪੇਸ਼ੈਂਟ ਆਉਂਦੇ ਆ ਸ਼ੂਗਰ ਕਰਕੇ ਪੈਰ ਦਾ ਖਰਾਬ ਹੋ ਜਾਣਾ, ਜਿਨ੍ਹਾਂ ਨੂੰ ਐਂਪੂਟੇਸ਼ਨ ਦਾ ਦੱਸਿਆ ਜਾਂਦਾ ਹੈ, ਹਨਾ, ਸਕਿਨ ਦੀ ਕੋਈ ਵੀ ਪ੍ਰੋਬਲਮ ਹੁੰਦੀ ਹੈ, ਉਹ ਅਸੀਂ ਇਸ ਲੀਚ ਥੈਰੇਪੀ ਦੇ ਰਾਹੀਂ ਕਰਦੇ ਹਾਂ। ਨਾੜਾਂ ਦੀ ਬਲੋਕੇਜ, ਆਪਾਂ ਆਮ ਕਹਿੰਦੇ ਆ ਨਾੜਾਂ ਦੀ ਬਲੋਕੇਜ ਹੋ ਗਈ, ਉਹ ਵੀ ਅਸੀਂ ਕਿ ਇੱਕ ਪ੍ਰੋਪਰ ਲੀਚ ਨੂੰ ਅਸੀਂ ਉਸ ਏਰੀਆ ਤੇ ਲਗਾ ਦਿੰਦੇ ਹਾਂ। ਇੱਕ ਇਹ ਇੰਪਿਓਰ ਬਲੱਡ ਨੂੰ ਸੱਕ ਕਰਦੀ ਹੈ ਔਰ ਪਿਉਰੀਫਿਕੇਸ਼ਨ ਆਫ ਜਿਹੜਾ ਬਲੱਡ ਆ ਉਹ ਕਰਦੀ ਹੈ।
ਇਹਦਾ ਕੀ ਕੋਈ ਸਾਈਡ ਇਫੈਕਟ ਵੀ ਹੁੰਦਾ?
ਸਰ, ਇਹਦਾ ਕੋਈ ਇਸ ਤਰ੍ਹਾਂ ਸਾਈਡ ਇਫੈਕਟ ਨਹੀਂ ਹੈ। ਕੋਈ ਵੀ ਚੀਜ਼ ਨੂੰ ਅਸੀਂ ਇੱਕ ਲਿਮਿਟਿਡ ਏਰੀਆ ਦੇ ਵਿੱਚ ਔਰ ਲਿਮਿਟਿਡ ਟਾਈਮ ਦੇ ਵਿੱਚ ਉਸ ਤਰ੍ਹਾਂ ਯੂਜ਼ ਕਰਦੇ ਹਾਂ ਤਾਂ ਉਹਦਾ ਕੋਈ ਇਸ ਤਰ੍ਹਾਂ ਸਾਈਡ ਇਫੈਕਟ ਨਹੀਂ ਹੁੰਦਾ। ਔਰ ਇਹਦਾ ਕੀ ਹੈ, ਜ਼ਿਆਦਾ ਮੈਡੀਸਿਨਸ ਨਾਲੋਂ ਵਿਦਆਊਟ ਐਨੀ ਮੈਡੀਸਿਨਸ ਜੇ ਅਸੀਂ ਇਹਨੂੰ ਯੂਜ਼ ਕਰਦੇ ਹਾਂ ਤਾਂ ਬੜਾ ਅੱਛਾ ਰਿਜ਼ਲਟ ਮਿਲਦਾ ਹੈ।
ਬਿਊਟੀਫੁਲ, ਬਹੁਤ ਅੱਛਾ। ਸੋ ਆਪਨੇ ਜਾਣਿਆ, ਦੇਖੋ, ਲੀਚ ਥੈਰੇਪੀ ਬਾਰੇ ਤੁਸੀਂ ਸ਼ਾਇਦ ਸੁਣਿਆ ਹੀ ਹੋਵੇਗਾ। ਲੀਚ ਥੈਰੇਪੀ ਇੱਕ ਇਹੋ ਜਿਹੀ ਥੈਰੇਪੀ ਹੈ ਜਿਹਦੇ ਵਿੱਚ ਡਾਇਬਟਿਕ ਪੇਸ਼ੈਂਟ ਨੂੰ ਬਹੁਤ ਜ਼ਿਆਦਾ ਰਿਲੀਫ ਮਿਲਦਾ ਹੈ। ਜਿਵੇਂ ਕੋਈ ਕਹਿੰਦੇ ਲਿੰਬ ਕੱਟ ਦੋ, ਪੈਰ ਕੱਟ ਦੋ, ਹੱਥ ਦੀ ਉਂਗਲ ਕੱਟ ਦੋ, ਇਹ ਸੇਵ ਕਰਦੀ ਹੈ ਥੈਰੇਪੀ, ਉਸ ਲਿੰਬਸ ਨੂੰ ਕੱਟਣ ਤੋਂ ਬਚਾਉਂਦੀ ਹੈ। ਕੀ ਡਾਕਟਰ ਸਾਹਿਬ, ਠੀਕ ਗੱਲ ਹੈ?
ਜੀ ਸਰ, ਬਿਲਕੁਲ ਠੀਕ ਗੱਲ ਹੈ। ਇਹਦੇ 'ਚ ਸਾਡੇ ਕੋਲ ਪੇਸ਼ੈਂਟ ਆਉਂਦੇ ਆ ਜਿਨ੍ਹਾਂ ਦੇ ਪਿੰਪਲਸ ਹੈ, ਹਨਾ, ਪਿੰਪਲਸ ਹੈ, ਐਲੋਪੇਸ਼ੀਆ ਹੈ, ਵਾਲਾਂ ਦਾ ਝੜ ਜਾਣਾ, ਕੀੜਾ ਲੱਗ ਜਾਣਾ, ਜਿਹਨੂੰ ਅਸੀਂ ਆਮ ਪੰਜਾਬੀ ਪੰਜਾਬੀ 'ਚ ਕਹਿ ਦਿੰਦੇ ਹਾਂ, ਉਹਦੇ 'ਚ ਵੀ ਕਾਫੀ ਅੱਛਾ ਰਿਜ਼ਲਟ ਇਹਦਾ ਦੇਖਣ ਨੂੰ ਦੇਖਿਆ ਗਿਆ ਹੈ। ਜੀ।
ਅੱਛਾ ਡਾਕਟਰ ਸਾਹਿਬ, ਆਯੁਰਵੈਦਿਕ ਸਾਇੰਸ ਇੱਕ ਬੜੀ ਐਡਵਾਂਸ ਸਾਇੰਸ ਹੈ। ਇਹਦੇ ਵਿੱਚ ਇਹੋ ਜਿਹੀਆਂ ਰਿਸਰਚ, ਇਹੋ ਜਿਹੀਆਂ ਕਰਾਮਾਤਾਂ ਹੁੰਦੀਆਂ ਨੇ ਜਿਹੜੀਆਂ ਸਾਡੇ ਲੋਕਾਂ ਨੂੰ ਇੱਕ ਜਾਦੂ ਲੱਗਦਾ ਹੈ, ਅਚੰਭਾ ਲੱਗਦਾ ਹੈ। ਤੇ ਇਹ ਜਿਹੜੀ ਸਾਇੰਸ ਹੈ, ਇਹ ਕਿਸ ਤਰ੍ਹਾਂ ਡਿਵੈਲਪ ਹੋਈ ਸੀ?
ਸਰ, ਇਹ ਕਾਫੀ ਹਜ਼ਾਰ ਸਾਲ ਪਹਿਲਾਂ ਹੀ ਇਹਦਾ ਡਿਵੈਲਪਮੈਂਟ ਔਰ ਡਿਸਕਵਰੀ ਇਹਦੀ ਹੋ ਗਈ ਸੀ। ਸਾਡੇ ਜਿਹੜੇ ਆਚਾਰਿਆ ਸੀ, ਆਚਾਰਿਆ ਚਰਕ, ਆਚਾਰਿਆ ਸੁਸ਼ਰੁਤ, ਉਹਨਾਂ ਦੇ ਰਾਹੀਂ ਇਹ ਗ੍ਰੰਥ ਲਿਖੇ ਗਏ ਔਰ ਉਸੇ ਨੂੰ ਅਸੀਂ ਦੇਖ ਕੇ, ਪੜ੍ਹ ਕੇ, ਸਿੱਖ ਕੇ ਅਸੀਂ ਇਹ ਟ੍ਰੀਟਮੈਂਟ ਦੇਖਦੇ ਹਾਂ, ਕਰਦੇ ਹਾਂ। ਔਰ ਇਹਦੇ ਵਿੱਚ ਕਾਫੀ ਇੱਕ ਅੱਛਾ ਟ੍ਰੀਟਮੈਂਟ ਹੈ, ਨਵਾਂ ਟ੍ਰੀਟਮੈਂਟ ਆ ਜੋ ਆਪਣੇ ਇਸ ਏਰੀਆ 'ਚ ਕੋਈ ਵੀ ਨਹੀਂ ਕਰ ਰਿਹਾ। ਉਹਦਾ ਨਾਮ ਵਿਦਕਰਮ ਔਰ ਅਗਨੀਕਰਮ ਹੈ। ਉਹ ਇੱਕ ਮੈਡੀਕੇਟਿਡ ਇੱਕ ਨੀਡਲ ਹੁੰਦੀ ਹੈ, ਉਹਦੇ ਨਾਲ ਅਸੀਂ ਇੱਕ ਪੁਆਇੰਟ ਤੇ ਪ੍ਰਿਕ ਕਰਦੇ ਹਾਂ, ਜਿਹਦਾ ਇਨਸਟੈਂਟ ਪੇਨ ਮੈਨੇਜਮੈਂਟ ਵੀ ਹੁੰਦੀ ਹੈ ਔਰ ਵਿਦਆਊਟ ਐਨੀ ਕੋਈ pain killer, injection, tablets, pain ਦਾ ਹੱਲ ਵੀ ਹੁੰਦਾ।
ਅੱਛਾ ਅੱਛਾ ਡਾਕਟਰ ਸਾਹਿਬ, ਇੱਕ ਮੈਂ ਚੀਜ਼ ਪੁੱਛਣਾ ਚਾਹਾਂਗਾ, ਮਾਫੀ ਚਾਹਨਾ ਇਹ ਸਵਾਲ ਕਰਨ ਵਾਸਤੇ।
ਜੀ।
ਡਾਕਟਰ ਸਾਹਿਬ, ਇੱਕ ਪੈਨਿਕ ਕ੍ਰੀਏਟ ਕੀਤਾ ਗਿਆ ਕਿ ਆਯੁਰਵੈਦਿਕ ਮੈਡੀਸਿਨਸ ਕੁਝ ਜ਼ਿਆਦਾ ਗਰਮ ਹੁੰਦੀਆਂ ਨੇ।
ਨਹੀਂ ਸਰ, ਇਸ ਤਰ੍ਹਾਂ ਦਾ ਕੋਈ ਨਹੀਂ ਹੈ। ਨਾੜੀ ਪ੍ਰੀਖਿਆ ਕਰਨ ਨਾਲ ਵਾਤ ਪਿੱਤ ਕਫ ਦੀ ਗਤੀ ਦੇਖ ਕੇ ਫਿਰ ਅਸੀਂ ਅਗਰ ਮੈਡੀਸਿਨ ਕੋਈ ਨਾ ਕੋਈ ਦਿੰਦੇ ਹਾਂ ਤਾਂ ਉਹਦਾ ਕੋਈ ਵੀ ਨੁਕਸਾਨ ਨਹੀਂ ਹੁੰਦਾ।
ਜਿਵੇਂ ਕਹਿੰਦੇ ਲੀਵਰ ਫੈਟੀ ਹੋ ਜਾਂਦਾ ਜਾਂ ਕੁਝ ਇਹੋ ਜਿਹਾ ਕੋਈ
ਨਹੀਂ, ਸੋਚ ਸਮਝ ਕੇ ਮੈਡੀਸਿਨ ਦੇਵਾਂਗੇ ਤਾਂ ਉਹਦਾ ਕੋਈ ਨੁਕਸਾਨ ਨਹੀਂ।
ਬਿਊਟੀਫੁਲ, ਬਹੁਤ ਅੱਛਾ। ਸੋ ਆਪ ਲੋਗੋਂ ਨੇ ਜਾਣਿਆ ਕਿ ਇਹ ਜੋ ਮਾਰਕੀਟ ਦੇ ਵਿੱਚ ਰਿਊਮਰ ਹੈ, ਪੈਨਿਕ ਹੈ, ਆਯੁਰਵੈਦਿਕ ਦੇ ਸਾਈਡ ਇਫੈਕਟ ਨਹੀਂ ਹੈ ਜੇ ਦੇਖ ਕੇ ਸਮਝ ਕੇ ਦਵਾਈ ਦਿੱਤੀ ਜਾਵੇ। ਜੇ ਤੁਸੀਂ ਅਣਜਾਣ ਬੰਦੇ ਕੋਲ ਜਾਓਗੇ ਤਾਂ ਉਹਦਾ ਕੋਈ ਸਾਈਡ ਇਫੈਕਟ, ਤੁਹਾਨੂੰ ਗਲਤ ਮੈਡੀਸਨ, ਸਟਰੋਂਗ ਮੈਡੀਸਨ ਦੇ ਦੇ ਤਾਂ ਉਹਦਾ ਕੋਈ ਸਾਈਡ ਇਫੈਕਟ ਹੋਵੇ ਤਾਂ ਕੁਝ ਕਹਿ ਨਹੀਂ ਸਕਦੇ। ਬਹੁਤ ਬਹੁਤ ਮਿਹਰਬਾਨੀ ਡਾਕਟਰ ਸਾਹਿਬ। ਤੁਹਾਡੀ ਲੋਕੇਸ਼ਨ ਕਿੱਥੇ ਹੈ, ਕਿੱਥੇ ਜਗ੍ਹਾ ਕਲੀਨਿਕ ਹੈ?
ਸਰ, ਸਾਡਾ ਹਸਪੀਟਲ ਕੋਟਕਪੂਰਾ ਫਰੀਦਕੋਟ ਰੋਡ ਤੇ, ਮੇਨ ਰੋਡ ਤੇ ਸੰਧਵਾਂ ਪਿੰਡ ਹੈ ਜੀ, ਉੱਥੇ ਹੈ ਜੀ। ਡਿਸਟ੍ਰਿਕਟ ਫਰੀਦਕੋਟ।
ਬਹੁਤ ਮਿਹਰਬਾਨੀ। ਸਾਡਾ ਇੱਕ ਜਿਹੜਾ ਡਿਸਕਾਊਂਟ ਕਾਰਡ ਹੈ, ਤੁਹਾਡੇ ਮਦਰ ਨੇ 30% ਡਿਸਕਾਊਂਟ ਅਨਾਉਂਸ ਕੀਤਾ ਸੀਗਾ।
ਜੀ, ਜੀ।
ਤੇ ਉਸ ਆਨਰ ਕਰੋਗੇ ਉਸ ਕਾਰਡ ਨੂੰ?
ਜੀ ਸਰ, ਸ਼ੋਰ, ਬਿਲਕੁਲ sir.
Thank you very much ਜੀ, ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ ਜੀ, ਮਿਹਰਬਾਨੀ, ਸ਼ੁਕਰੀਆ ਜੀ।